ਪਸੰਨਾ ਉਹ ਕਿਤਰਾ ਗਰੀਬ ਦੀ ਘੇਰੀ ਨੇ ਮਾਰਿਆ ਜੇ ਥਾਂ ਦੇ ਉਹਦੀ ਸੇਵਾ ਕਰੋ ਡਾਂਗੜਾ ਬੁਝਾਉਣਾ ਡਾਂਗੜਾ ਇਹ ਕਾ ਸੇਵਾ ਵਾਲੇ ਲਾਇਆ ਅਡਾ ਟੰਡਾ ਬੋਟ ਲਾਇਆ ਕੁੜੀ ਮੰਗਨ ਨੂੰ ਲਾਇਆ ਕੋਈ ਧੱਕਾ ਵਾ ਯਾਰ ਜਿਵੇਂ ਕੋਈ ਹੈਗਾ ਇਨਸਾਫ ਇਹਨਾਂ ਨਾਲ ਆ ਦੇਸ ਉਲਟ ਗਿਆ ਇਹ ਚੁਣਵਾਣਿਆ ਵੀ ਕਿ ਗਰੀਬ ਨੂੰ ਦੇ ਦਿਓ ਚੰਗਾ ਹੀ ਉਹਦੀ ਸੇਵਾ ਕਰ ਦਿਓ ਉਹਦੀ ਜਾਨ ਬਚਾ ਦਿਓ ਇਹਨਾਂ ਨੇ ਪਚਾਉਣੀ ਜਿਆਦਾ ਟੱਡਾ ਇੱਕ ਨਾਨਕ ਤਾਂ ਮੇਰੇ ਕੋ ਗੁਰੂ ਉਹਨਾਂ ਨੇ ਇੱਕ ਵਾਰ ਐਡਾ ਸਭ ਕੁਝ ਦੱਸਿਆ ਦੇਖ ਤਾ ਸਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਇਹ ਗਰੀਬਾਂ ਦੀ ਹਾਲਤ ਕਰਨੀ ਦੀ ਆ। ਵੇਖੋ ਜੀ ਆ ਗਰੀਬਾਂ ਦੀ ਹਾਲਤ ਹੁੰਦੀ। ਵੇਖੋ ਆਹ ਵੇਖ ਲਓ ਇਧਰ ਆਉਣੇ ਕਿ ਤਾਰੇ। ਇਹ ਤੁਹਾਡੇ ਕੋਲ ਸਭ ਵੀਡੀਓ ਜਾਣੀ ਆ। ਇਹ ਵੇਖੋ ਸੁਣੋ ਸਾਡੇ। ਗਰੀਬ ਜੰਟਰੀ ਸਾਡੇ ਬਾਰੇ ਸੁਣੋ ਵੀ ਕੀ ਹੱਥੇ ਹਾਲ ਹੁੰਦਾ ਆ। ਲੋਟੂ ਪਾਰਟੀ ਆ। ਇਹ ਲੋਟੂ ਪਾਰਟੀ ਪੰਤੋਂ ਨੇ ਜਾਈ ਰਿਆ। ਆਈ ਸਾਰਾ ਪਿੰਡ ਨਾਲ ਆ। ਸਾਰਾ ਪਿੰਡ ਨਾਲ। ਸਾਰਾ ਪਿੰਡ ਨਾਲ। ਸਾਰਾ ਪਿੰਡ ਨਾਲ। ਬਹੁਤ ਜ਼ਿਆਦੀ ਮਜਬੂਰੀ ਵਰਤੀ ਗਈ ਹੈ ਉਹ ਮੋਰੀ ਹੱਥ ਜੀ ਬੋਲਾਈ ਦੀ ਅਪਰੇਸ਼ਨ ਕੀਤੀ ਹੈ ਕੋ ਕਾ ਕਰੇ ਸ਼ੰਦਾਰ ਜਾਨ ਦੇਣ ਪੁੱਤ ਕੋਲ ਮੈਂ ਤਰਲੇ ਲਵਾ ਮੈਨੂੰ ਮੇਰਾ ਪੁੱਤ ਵਿਖਾ ਦੋ ਮੈਨੂੰ ਜਾਨ ਨਹੀਂ ਦਿੱਤਾ ਇੰਨਾ ਪੈਹਾਂ ਨੂੰ ਰੋਂਦੇ ਰਹਾ ਹੱਥ ਨਹੀਂ ਮੁੰਡੇ ਨੂੰ ਪਾਉਂਦਾ ਪੁੱਤਰਾ ਜੀ ਮਦਦ ਕਰ ਲੈ ਰਹਾ ਨਾ ਤਾਲੀ ਹੱਥ ਦੇ ਗਈ ਨਾ ਪੁੱਤਰੇ ਖੰਡਾ ਆ ਜਾ ਤਾਲੀ ਨਾ ਮਨਜੀਤ ਸਿੰਘ ਜੀ ਕਿਹੜਾ ਪਿੰਡ ਹੈ ਮਾਨੋਚਾਲ ਵੱਡੀ ਕੀ ਕੀ ਗੱਲ ਘਈ ਹੈ ਤੁਹਾਡੇ ਬੱਚੇ ਦੀ ਕੀ ਗੱਲ ਸਰ ਜੀ ਕੋਈ ਪਤਾ ਨਹੀਂ ਲੱਗਾ ਹਾਂ ਤੇ ਕੋਈ ਪਤਾ ਨਹੀਂ ਲੱਗਾ ਸਾਨੂੰ ਕੋਈ ਅਸਤਾਲ ਖੜਿਆ ਸੀ ਅਸਤਾਲ ਖੜਿਆ ਸੀ ਬਾਬੇ ਵਾਲੇ ਹਸਪਤਾਲ ਖੜਿਆ ਸੀ ਅੱਛਾ ਤੇ ਬਾਬੇ ਵਾਲੇ ਹਸਪਤਾਲ ਖੜਿਆ ਸੀ ਚਾਹੁੰਦਾ 14 ਦਿਨਾਂ ਦਾ ਬਕਵਾ ਦੇਣ ਦਾ ਯਾਰ ਤੇ 14 ਦਿਨਾਂ ਦਾ ਬਕਵਾ ਦੇਣ ਦਾ ਸਾਨੂੰ ਚੌ ਪੰਜਾਂ ਦਿਨਾਂ ਨੂੰ ਬਕਵਾ ਸਾਜੂ ਕੋਲ ਸਾਜਾ ਸਾਜੀ ਆ ਅਜੇ ਵੀ ਪੱਕਾ ਨਹੀਂ ਕੋਈ ਦੱਸਦੇ ਤੇ ਪੱਕਾ ਕੋਈ ਵੀ ਨਹੀਂ ਗੱਲ ਦਾ ਦੱਸਦੇ ਕੋਈ ਪਤਾ ਹੀ ਨਹੀਂ ਪੱਕਾ ਕਿੰਨੀ ਜੀ ਤੁਮ ਜੀ ਸਰ ਅੱਡੀ ਦੇ ਕਾ ਜੋੜੀ ਨਹੀਂ ਇਹ ਬਿਮਾਰੀ ਦਾ ਟਿਕਾਣਾ ਹੈ ਪੈ ਗਈ ਦੱਸਦੇ ਪਾਜੀ ਸਰ ਮਲਦਾ ਹੀ ਪੁੜਪੜੀ ਮਲਦਾ ਹੀ ਬੁੰਡਾ ਹੋਰ ਨਹੀਂ ਕੋਈ ਤੇ ਪੁੜਪੜੀ ਮਲਦਾ ਜੀ ਸਾਨੂੰ ਨਹੀਂ ਪਤਾ ਕਿ ਕੀ ਕਰੇ ਕੀ ਨਹੀਂ ਕਰਦਾ ਕਿ ਇਹ ਕੀ ਨਾਗੀ ਦਾ ਟਿਕਾਣਾ ਕਿਦਰ ਕਿੰਨੀ ਉਮਰ ਹੀ ਉਹਦੇ ਨਾਲ ਗੁਰਪ੍ਰੀਤ ਸਿੰਘ ਜੀ ਉਮਰ ਕਿੰਨੀ 27 ਦਾ 27 28 ਸਾਲ ਹੈਗੀ ਉਹਦੀ ਵਿਆਹ ਨਹੀਂ ਜੀ ਵਿਆਹ ਇੱਕ ਵਾਰ ਆਈ ਤੇ ਇਕਵਾਰਾ ਸੀ ਇੱਕ ਵਾਰਾ ਸੀ ਇੱਕ ਮਿੰਟ ਇੱਕ ਵਾਰਾ ਸੀ ਇੱਕ ਵਾਰਾ ਸੀ ਐਵੇਂ ਰੋੜਾ ਬੰਦ ਕਰਕੇ ਚਲੋ ਇਹ ਹੱਦੀ ਲਾਪੇ ਤੇ ਉਹ ਵੀ ਹਟਾਈ ਤੇ ਉਹ ਤੁਹਾਡੇ ਬੁਣੇ ਦਿੱਤੀ ਪੰਜ ਡੈਥ ਹੋ ਗਈ ਆ ਜੀ ਕੀ ਕਰ ਡਾਕਟਰ ਨੇ ਡਾਕਟਰਾਂ ਨੇ ਕੁਝ ਨਹੀਂ ਕੀਤਾ ਸਾਨੂੰ ਆਦੇ ਚ ਦੀ ਬਰਾਵਾ ਪਾ ਕੇ ਉਹਨਾਂ ਦਿੱਤੇ ਲਾਸ਼ਾ ਸਾਨੂੰ ਉਤਰਾ ਨਹੀਂ ਦਿੱਤੀ ਜੀ ਕਿਹੜਾ ਦਿਨ ਕਿਹੜੇ ਦਿਨ ਸਰਿਆ ਬੰਦਾ ਡਟਾ 12 ਵਜੇ ਦਾਖਲ ਕਰਾਇਆ ਵਾ ਤੇ ਅਗਲੇ 12 1 2 ਵਜੇ ਦਿੱਤਾ ਸਾਨੂੰ ਕੀ ਤੁਹਾਡੇ ਬੱਚੇ ਦੀ ਕਹਿੰਦੇ ਖੋਪੜੀ ਅਲੱਗ ਕਰਕੇ ਦੇਤੀ ਨਾ ਕੀ ਉਹ ਹਾਂਜੀ ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਕੋਪਰੀ ਸਾਨੂੰ ਰਾਤ 10 ਵਜੇ ਸਰਜੀ ਦੇਤੀ ਆ ਅਸੀਂ 10 ਵਜੇ ਰਾਤ ਨੂੰ ਵਿਕਤੀ ਆ ਇਹ ਵਿਕੀ ਨਹੀਂ ਕੀ ਆਹੀਂ ਰਖਾ ਨਾੜੀ ਨੂੜੀ ਕੱਟ ਕੇ ਦਿੱਤੀ ਜੰਨੂ ਤੇ ਨਾੜੀ ਨੂੜੀ ਕੱਟ ਕੇ ਦਿੱਤੀ ਜੰਨਾਂ ਨੇ ਕੋਈ ਤੁਹਾਨੂੰ ਦੱਸਿਆ ਨਹੀਂ ਹੁੰਦਾ ਵੀ ਕੀ ਡੈਥ ਕਿਦਾਂ ਆਈ ਕੀ ਉਹ ਕਿਉਂ ਆਈ ਨਹੀਂ ਜੀ ਸਰਜੀ ਸਾਨੂੰ ਨੇ ਕੋਈ ਦੱਸਿਆ ਨਹੀਂ ਹੂੰ ਕੋਈ ਨਹੀਂ ਮੇਰੇ ਮੱਥੇ ਲੱਗਾ ਕੋਈ ਤੇ ਕੋਈ ਮੇਰੇ ਖਤੇ ਬਿਲਕੁਲ ਤੁਹਾਡੇ ਸਿਆਣਸੂ ਕਰਾਇਗੂ ਨਹੀਂ ਜੇ ਮੇਰੇ ਸਾਹ ਨਹੀਂ ਕੋਈ ਵੀ ਕਰਾਇਆ ਉਹਨਾਂ ਨੇ ਅੱਛਾ ਤੇ ਮੇਰੇ ਸਾਹ ਨੇ ਜੋ ਕੋਈ ਵੀ ਕਰਾਇਆ ਨਾ ਕੀ ਮੰਗਰਦੇ ਕੀ ਉਹਨੂੰ ਦੇਦਾ ਹਾਂਜੀ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਵਾ ਮੇਰੇ ਜਿਹਾ ਜੀ ਇਨਸਾਫ ਨਾ ਮਿਲਿਆ ਫਿਰ ਮੈਂ ਕੀ ਕਹਿ ਸਕਦਾ ਹਾਂ ਨਾ ਕੀ ਮੰਗਰਦੇ ਇਹ ਸਰ ਜੀ ਮੰਗਾ ਇਨਸਾਫ ਮੰਗਦੇ ਸਰ ਜੀ ਇਨਸਾਫ ਨਾ ਮਿਲਿਆ ਫਿਰ ਇਨਸਾਫ ਨਾ ਮਿਲਿਆ thì ਧਰਨਾ ਲਾਵਾਂਗੇ ਧਰਨਾ ਲਾਵਾਂਗੇ ਇਸ ਸਾਲ ਦੇ ਗਾੜੀ ਸਾਰਾ ਪਰਿਵਾਰ ਲਿਕੇ ਬੋਹਾਂ ਕੇ ਸਾਰੀ ਸਾਰਾ ਪਰਿਵਾਰ ਲਿਕੇ ਬੋਹਾਂ ਦੇ ਹੀ ਆਵਦੇ ਆ ਜੀ ਮੇਰਾ ਨਾਮ ਸੇਮਿਰ ਕਿਨਾ ਆਪਣਾ ਗੁਰਦੇਵ ਸਿੰਘ ਜੀ ਕੀ ਗੱਲ ਕੀ ਸਾਰੀ ਹੋਈ ਗੀ ਗੱਲ ਇਹ ਹੋਈ ਕਿ ਸਾਡੇ ਨਾ ਬੱਚਾ ਸੀਗਾ ਉਹਨੂੰ ਹੋ ਗਿਆ ਸੀ ਬ੍ਰੇਨ ਅਟੈਕ 12 1 ਵਜੇ ਦੇ ਕਰੀਬ ਤੇ ਅਸੀਂ ਇੱਥੇ ਖੜਿਆ ਸੀ ਗੁਰਨਾਨਕ ਦੇਵ ਹਸਪੀਟਲ ਜਿਹੜਾ ਬਾਬਿਆਂ ਦਾ ਕਹਿੰਦੇ ਆ ਉੱਥੇ ਜਾ ਕੇ ਤੇ ਉਹਨਾਂ ਨੇ ਪਹਿਲਾਂ ਜਾਂਦਿਆ ਸਾਰੀ ਕਿਹਾ ਕਿ ਸਾਨੂੰ ਪੈਸੇ ਦੋ ਪਹਿਲਾਂ ਫਿਰ ਇਹਦਾ ਆਪਰੇਸ਼ਨ ਹੋਣਾ ਫਿਰ ਉਹਨਾਂ ਨੇ ਆਪਰੇਸ਼ਨ ਕਰਕੇ ਤੇ ਇਹਨਾਂ ਨੂੰ ਕਹਿੰਦੇ ਕਿ ਘਰ ਵਾਲਿਆਂ ਨੂੰ ਕਿ 72 ਘੰਟੇ ਬਾਅਦ ਇਹਨੂੰ ਹਣੀ ਹੋਸ਼ ਤੇ ਜਦੋਂ ਇਹ ਜਾਂਦੇ ਹੋਏ ਉਥੇ ਅੰਦਰ ਤੇ ਇਹਨਾਂ ਨੂੰ ਕਕਰੀ ਜਾਂਦੇ ਵੀ ਤੁਸੀਂ ਅੰਦਰ ਨਾ ਆਓ ਬਾਹਰ ਜਾਓ ਇਥੋਂ ਤੁਸੀਂ ਨਾ ਇੱਥੇ ਬੋ ਤੇ ਫਿਰ ਇਹਨਾਂ ਨੇ ਮੈਨੂੰ ਕੀ ਕਿਹਾ ਵੀ ਤੂੰ ਇੱਥੇ ਆ ਤੇ ਮੈਂ ਗਿਆ ਉਥੇ ਇਹ ਮੈਂ ਉਹਨੂੰ ਕਿਹਾ ਜਾ ਕੇ ਗਾਰਡ ਨੂੰ ਉਹਦੇ ਗੜੀ ਹੱਥ ਜੋੜੇ ਕੇ ਗਰੀਬ ਆਦਮੀ ਆ ਤੇ ਪਿੰਡ ਚੋਂ ਪੈਸੇ ਇਕੱਠੇ ਕੀਤੇ ਇਹਨਾਂ ਨੇ ਇਦੋ ਹੀ ਇਤਨਾ ਨਾਗਰੋ ਹੋਰ ਪੈਸੇ ਇਹਨਾਂ ਦੇ ਕੋਲ ਹੈ ਨਹੀਂਗੇ ਤੇ ਜਦੋਂ ਮੈਂ ਅੰਦਰ ਗਿਆ ਤੇ ਮੈਨੂੰ ਕਿ ਕਹਿੰਦੇ ਕਿ ਇਹਨੂੰ ਹੱਥ ਨਾ ਲਾ ਮੈਡਮ ਆਈ ਉੱਥੇ ਤੇ ਮੈਂ ਜਾ ਕੇ ਵੇਖਿਆ ਕਿ ਮੁੰਡੇ ਦੀ ਡੈਥ ਹੋਈ ਹੀ ਉਦੋਂ ਤੇ ਮੈਂ ਮੈਡਮ ਨੂੰ ਕਿਹਾ ਜਾ ਕੇ ਕਿ ਮੈਡਮ ਜੀ ਜੇ ਮੁੰਡੇ ਦੀ ਡੈਥ ਹੋ ਗਈ ਹੀ ਤੇ ਤੁਸੀਂ ਉਦੋਂ ਹੀ ਇਹਨਾਂ ਨੂੰ ਕਹਿੰਦੇ ਤੇ ਤੁਸੀਂ ਹੁਣ ਵੀ ਅਖੰਡਾ ਜੋ ਕੇ 5000 ਰੁਪਇਆ ਦੋ 20000 ਰੁਪਇਆ ਦੋ ਫਿਰ ਇਹਨਾਂ ਨੇ ਦੱਸਿਆ ਘਰ ਵਾਲਿਆਂ ਨੇ ਕਿ ਆਪਰੇਸ਼ਨ ਤੋਂ ਬਾਅਦ ਵੀ ਇਹਨਾਂ ਨੇ 20000 ਰੁਪਏ ਦੀ ਮੈਡੀਸਨ ਮਂਗਵਾਈ ਆ ਉਹ ਵੀ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਮੈਡੀਸਿਨ ਕਿਤੇ ਤੇ ਉਹਦੇ ਕਹਿੰਦੇ ਕਿ ਤੁਹਾਡੇ 215 ਰੁਪਏ ਵਧੇ ਡਾਕਟਰ ਨਹੀਂ ਗਏ ਇਹ ਜਲਾ ਦੇ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਆ ਜਿਹੜੀ ਖੋਪੜੀ ਇਹਨਾਂ ਨੂੰ ਦੇਤੀ ਆ ਜੀ ਆ ਜਿਹੜੀ ਕੱਟ ਗਈ ਮੰਨ ਲਓ ਗੱਲ ਜੇ ਆਪਰੇਸ਼ਨ ਹੋ ਗਿਆ ਸੀਗਾ ਖੋਪੜੀ ਦਾ ਅਬਾ ਮੰਨਦੇ ਗੱਲ ਆਪੀ ਹੋ ਗਿਆ ਸੀਗਾ ਆਪਰੇਸ਼ਨ ਤੇ ਇਹਨੂੰ ਪੈਕ ਕਰਨਾ ਤੇ ਹੁੰਦਾ ਹੀ ਆ ਨਾ ਉਹਨਾਂ ਨੇ ਇਹਨੂੰ ਪੈਕ ਨਹੀਂ ਕੀਤਾ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਅਨਪੜ ਇਹ ਲੋਕ ਆ ਦੱਸਿਆ ਨਹੀਂ ਇਹਨਾਂ ਨੂੰ ਨਾ ਇਹਨਾਂ ਨੂੰ ਦੱਸਿਆ ਹੋਇਆ ਹੈ ਕਿ ਰੀਜ਼ਨ ਕੀ ਆ ਇਹਦੀ ਦੱਸ ਕਿਉਂ ਹੋਈ ਆ ਨਾ ਜੀ ਕੁਝ ਨਹੀਂ ਜੇ ਮੈਂ ਪੁੱਛਦਾ ਹਾਂ ਉਹ ਤੇ ਉਹ ਪਤਾ ਨਹੀਂ ਉਹਨਾਂ ਦੇ ਉਹ ਗਾਰਡ ਜਿਹੇ ਹੀ ਉਹ ਮੇਰੇ ਮਗਰ ਮਗਰ ਮੇਰੇ ਮਗਰ ਮਗਰ ਕਦੀ ਮੇਰਾ ਫੋਨ ਫੜਦੇ ਹੀ ਕਦੀ ਕੋ ਤੇ ਕਦੀ ਕੁਝ ਤੇ ਜੇ ਮੈਂ ਜਾ ਕੇ ਰੌਲਾ ਪਾਇਆ ਪਹਿਲਾਂ ਤੇ ਉਹ ਮੈਡਮ ਕਹਿੰਦੀ ਕਿ ਇਹਨੂੰ ਤੁਸੀਂ 5 ਵਜੇ ਆਇਓ 5 ਵਜੇ ਤੱਕ ਇਹਨੂੰ ਹੋਸ਼ ਆ ਜੜੀ ਨਾ ਤੇ ਮੋ ਮੁੜ ਕੇ ਜਿਉਂ ਨਾ ਰੌਲਾ ਪਾਇਆ ਫਿਰ 15 ਮਿੰਟਾਂ ਦੇ ਵਿਚ ਵਿਚ ਉਹਨਾਂ ਨੇ ਪਾਈਪਾਂ ਲਾ ਦੇ ਕਰਤਿਆਂ ਪਾਸੇ ਫਿਰ ਤੁਹਾਨੂੰ ਵੀ ਲੱਗਦਾ ਹੁੰਦਾ ਲਾਪਰਵਾਹੀ ਹੋਈ ਹੈ ਜੀ ਬਹੁਤ ਜ਼ਿਆਦੀ ਲਾਪਰਵਾਹੀ ਹੋਈ ਆ ਦੇਖ ਲਓ ਜੀ ਆ ਐਂ ਤੇ ਮੰਨ ਕਰਦੇ ਕਿ ਇਹਨਾਂ ਨੂੰ ਪਰਿਵਾਰ ਨੂੰ ਇੰਤਜ਼ਾਮ ਮਿਲਣਾ ਚਾਹੀਦਾ ਵਾ ਤੇ ਹੋਰ ਵੀ ਕੋਈ ਉਤੇ ਗਰੀਬ ਜਾ ਕੇ ਨਾ ਫਸੇ ਮੇਰਾ ਨਾਮ ਪਲਵਿੰਦਰ ਸਿੰਘ ਪਿੰਕਾ ਸਰਪੰਚ ਸਾਹਿਬ ਕਾ ਜੀ ਮਾਨੋ ਚੱਲ ਕਲਾਉਂਦੇ ਜੀ ਆ ਤੇ ਉਹ ਤੇਰਾ ਜਾਊਗਾ ਇਹ ਪਰਿਵਾਰ ਕੋਲ ਗੋਲ ਜੀ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜੀ ਜਦੋਂ ਅਸੀਂ ਇਹ ਸਾਰਾ ਕੁਝ ਸੀਨ ਵੇਖਿਆ ਤੇ ਇਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਖੋਪੜੀ ਲੱਗ ਬਰੀ ਅਨਗੇਲੀ ਆ ਡਾਕਟਰਾਂ ਦੀ ਖਾਸ ਕਰਕੇ ਇਹ ਹਸਪੀਟਲ ਦੀ ਤੇ ਬਹੁਤ ਜ਼ਿਆਦੀਆਂ ਗੱਲਾਂ ਪਹਿਲਾਂ ਵੀ ਖਬਰਾਂ ਆ ਚੁੱਕੀਆਂ ਵਾ ਇਹਦਾ ਕਰਕੇ ਡਾਕਟਰ ਜਿਹੜਾ ਆ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹ ਹਸਪਤਾਲ ਬੰਦ ਹੋਣਾ ਚਾਹੀਦਾ ਜੀ ਕਉਂਕੇ ਇਹ ਪਰਿਵਾਰ ਨੇ ਪਿੰਡ ਚੋਂ ਗ੍ਰਾਹੀ ਕਰਕੇ ਪੈਸੇ ਦਿੰਦੇ ਰਿਹਾ ਘਰ ਘਰ ਜਾ ਕੇ ਤਰਲੇ ਕੱਢਦੇ ਰਹਿਆ ਇਹਨਾਂ ਨੇ ਫੇਰ ਪੈਸੇ ਉੱਤੇ 2.5 ਲੱਖ ਦੇ ਤਰੀਬਨ ਇਹਨਾਂ ਜਮ੍ਹਾਂ ਕਰਾਇਆ ਇਹਨਾਂ ਨੂੰ ਆਂਦੇ ਰਹੇ ਕਿ ਤੁਹਾਨੂੰ ਅਸੀਂ ਬੱਚਾ ਜਿਹੜਾ 72 ਘੰਟਿਆਂ ਬਾਅਦ ਹੌਸ਼ ਆ ਜਣੀ ਆ ਇਹਨਾਂ ਮੁੜਕੇ ਉੱਤੇ ਰੌਲਾ ਪਾਇਆ ਵੀ ਸਾਨੂੰ ਬੱਚਾ ਦੇ ਸਾਡਾ ਮੜਾ ਮੋਟਾ ਦਿਖਾਓ ਜਿਹਦੇ ਉਹਨਾਂ ਦਾ ਕੋਈ ਰਿਸ਼ਤੇਦਾਰ ਮੜਾ ਮੋਟਾ ਪੜਿਆ ਲਿਖਿਆ ਆ ਤਾਂ ਉਹ ਰੌਲਾ ਮੜਾ ਮੋਟਾ ਪਾਇਆ ਉਹਨਾਂ ਜਾ ਕੇ ਦਵਾ ਦਾਅਵੇ ਨਾਲ ਅਦਾਲਤ ਕੜ ਫੜਿਆ ਤੇ ਕਹਿੰਦਾ ਵੀ ਤੁਹਾਡਾ ਮੁੰਡੇ ਦੀ ਡੈਥ ਹੋ ਗਈ ਹੈ ਵੀ ਜੇਕਰ 72 ਘੰਟਿਆਂ ਦਾ ਟਾਈਮ ਦਿੰ ਖੋਪਰੀ ਲੱਗ ਜੀ ਸਾਰਾ ਕੁਝ ਉਹ ਤੇ ਮੁੜ ਕੇ ਉਸੇ ਵੇਲੇ ਜਦੋਂ ਰੋਲਾ ਪਿਆ ਤੇ ਇਹਨਾਂ ਨੂੰ ਕਿਹਾ ਵੀ ਨਹੀਂ ਨਹੀਂ ਮੁੰਡਾ ਤੁਹਾਡਾ ਡੈੱਡ ਹੋ ਗਿਆ ਤੁਸੀਂ ਮੁੰਡੇ ਨੂੰ ਤੁਹਾਨੂੰ ਦੇ ਦਿੰਨੇ ਹੋਣੀ ਇਹਨਾਂ ਨੂੰ ਕਿਹਾ ਸ਼ਾਮ ਨੂੰ ਤੁਹਾਨੂੰ ਦਵਾਂਗੇ ਇਹਨਾਂ ਰੋਲਾ ਪਾਇਆ ਮੁੜ ਕੇ ਬਾਅਦ ਦੇ ਵਿੱਚ ਇਹਨਾਂ ਨੂੰ ਉਸੇ ਵੇਲੇ ਖੋਪਰੀ ਦੇ ਨਾਲ ਵੇਖੀ ਨਹੀਂ ਖੋਪਰੀ ਦੇ ਇੱਥੇ ਆਣ ਕੇ ਜਦੋਂ ਇਹਨਾਂ ਨੇ ਘਰੇ ਰਾਤ ਇੱਥੇ ਸੁੱਤੇ ਆ ਸਾਰਾ ਕੁਝ ਜੀ ਆ ਜਾਂਦ ਰੋਲਾ ਪਾਉਂਦਾ ਤੇ ਇੱਕ ਨੇ ਵੇਖੀ ਵੀ ਆਹ ਕੀ ਚੀਜ਼ ਹੈ ਨਾਲ ਉਹ ਵੇਖਿਆ ਸਾਰਾ ਕੋਈ ਤੇ ਵੇਖਿਆ ਨਾ ਕੱਢ ਕੇ ਤਾਂ ਖੋਪਰੀ ਲੱਗ ਗਿਆ ਜੀ ਦੇਖੋ ਜੀ ਇਹ ਕਿੱਡਾ ਗਰੀਬਾਂ ਦਾ ਧੱਕਾ ਜੀ ਇਹ ਕੋਈ ਫਿਰ ਐਸੀ ਭਾਈਚਾਰਾ ਕਰਕੇ ਇਹ ਸ ਉਹ ਹੋ ਜਾਂਦਾ ਤਾਂ ਫਿਰ ਇਹਨਾਂ ਨੂੰ ਨੱਪਦਾ ਤੇ ਫਿਰ ਇਹ ਤਰ੍ਹਾਂ ਕਿਤਰਾ ਹੋ ਜਾਂਦਾ ਇਸ ਬੰਦੀ ਉਹਦੀ ਪ੍ਰਸ਼ਾਸਨ ਨੂੰ ਕੋਈ ਗੱਲ ਦੱਸਿਆ ਵੀ ਉਹ ਹੋਈ ਨਹੀਂ ਜੀ ਹੁਣ ਅਸੀਂ ਰਿਪੋਰਟ ਲਿਖਾਉਣ ਚੱਲੇ ਆ ਅਸੀਂ ਸਾਰਾ ਕੁਝ ਕਰਾਂਗੇ ਜੇ ਸਾਨੂੰ ਇਹ লাশ ਖੜ ਕੇ ਰੋਡ ਤੇ ਬਹਿਣਾ ਪਿਆ ਹਸਪਤਾਲ ਦੇ ਵਿੱਚ ਬਹਿਣਾ ਪਿਆ ਸਾਹਮਣੇ ਅਸੀਂ ਸਾਰਾ ਪਿੰਡ ਇਹਨਾਂ ਦੇ ਨਾਲ ਆ ਬਹਾਂਗੇ ਕਿਉਂਕਿ ਅਸੀਂ ਇਹਨਾਂ ਨੂੰ ਪਾਈਆ ਪਾਈਆ ਗ੍ਰਹੀ ਕਰਕੇ ਸਾਰੇ ਨਗਰ ਨੇ ਦਿੱਤੀ ਵੀ ਮੁੰਡਾ ਬਹੁਤ ਵਧੀਆ ਸੀ ਪਿੰਡ ਵਾਸਤੇ ਕਦੀ ਮੁੰਡਾ ਨਸ਼ਾ ਨਹੀਂ ਸੀ ਕਰਦਾ ਜੀ ਉਹ ਤੇ ਚਵੀਆਂ ਪੰਨੀਆਂ ਸਾਰਾ ਦਾ ਮੁੰਡਾ ਹੀ ਹਾਲੀ ਵਿਆਹਣ ਵਾਲਾ ਸੀ ਤੇ ਘਰ ਤੇ ਤੁਸੀਂ ਵੇਖੀਦਾ ਬੱਚੇ ਦਾ ਇੱਕ ਕਿਹ ਤਰ੍ਹਾਂ ਦਾ ਘਰ ਆ ਵੀ ਆਡਾ ਟਾਈਮ ਪਾਸ ਕਰਦੇ ਹੋ ਜੀ ਕੀ ਇਹਦਾ ਪਰ ਸੰਸਕਾਰ ਵੀ ਕਿਦਾਂ ਸੰਸਕਾਰ ਨਹੀਂ ਕਰਾਂਗੇ ਜੀ ਜਿੰਨਾ ਚਿਰ ਤੱਕ ਡਾਕਟਰ ਦੇ ਉੱਤੇ ਕਾਰਵਾਈ ਨਹੀਂ ਨਾ ਹੁੰਦੀ ਉਹਨਾਂ ਦਾ ਸੰਸਕਾਰ ਨਹੀਂ ਕਰਾਂਗੇ ਜੀ ਜੀ ਮੇਰਾ ਨਾਮ ਡਾਕਟਰ ਰਮਨ ਹੈਗਾ ਜੀ ਇਹ ਬਤੌਰ ਹਾਂ ਜੀ ਮੈਂ ਬਤੌਰ ਕੰਸਲਟੈਂਟ ਨਿਊਰੋ ਸਰਜਨ ਇਸ ਹਸਪੀਟਲ ਵਿੱਚ ਕੰਮ ਕਰਦਾ ਹਾਂ। ਡਾਕਟਰ ਸੁਬਿਕ ਤਰ੍ਹਾਂ ਕੋ ਪੀਸ਼ੈਂਟ ਆਇਆ ਹੀ ਗੁਰਪ੍ਰੀਤ ਸਿੰਘ ਦਾ ਮਰੀਜ਼ ਹੈਗਾ ਵਾਹ ਜੀ ਹਾਂ ਜੀ ਹਾਂ ਜੀ ਕੀ ਉਹਦੀ ਡੈਥ ਹੋਈ ਤੇ ਕੀ ਸਰ ਉਹਦਾ ਹੈਗਾ ਜੀ ਦੇਖੋ ਜੇ ਸੌਖੀ ਪਾਸ਼ਾ ਚ ਮੈਂ ਸਮਝਾਣਾ ਸਕਾਂ ਨਾ ਜੇ ਸਾਰੇ ਲੋਕ ਜੋ ਸਮਝ ਸਕਣ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੀਆਂ ਖੂਨ ਦੀਆਂ ਨਸਾਂ ਹੁੰਦੀਆਂ ਨੇ ਛੋਟੀਆਂ-ਛੋਟੀਆਂ ਨਸਾਂ ਵੀ ਹੁੰਦੀਆਂ ਨੇ ਤੇ ਇੱਕ ਸਭ ਤੋਂ ਮੋਟੀ ਜਿਹੜੀ ਖੂਨ ਵਾਲੀ ਨਸ ਹੁੰਦੀ ਹੈ ਉਹਦੀ ਉਹ ਫਟ ਗਈ ਸੀ ਹੈ ਨਾ ਵੱਡੀ ਵਾਲੀ ਜਿਹੜੀ ਏਡੀ ਮੋਟੀ ਖੂਨ ਦੀ ਨਸ ਹੁੰਦੀ ਉਹ ਦਿਮਾਗ ਦੀ ਉਹਦੀ ਨਸ ਫਟ ਕੇ ਦਿਮਾਗ ਦੇ ਅੰਦਰ ਖੂਨ ਦਾ ਕਲੌਟ ਬਣ ਗਿਆ ਸੀਗਾ ਤੇ ਉਹ ਕਲੌਟ ਇਸ ਤਰ੍ਹਾਂ ਨਹੀਂ ਸੀਗਾ ਕਿ ਉਹ ਦਿਮਾਗ ਦੇ ਬਾਹਰ ਭਾਰੀ ਪਿਆ ਜਿੱਦਾਂ ਸੇਬ ਹੁੰਦਾ ਉਹਦੇ ਬੀਜ ਕਿੱਦਾਂ ਹੁੰਦੇ ਆ ਦਿਮਾਗ ਦੇ ਗੱਭੇ ਪਏ ਹੁੰਦੇ ਆ ਇਸ ਤਰ੍ਹਾਂ ਸੈਂਟਰ ਦੇ ਵਿੱਚ ਉਹਦੇ ਦਿਮਾਗ ਦੇ ਅੰਦਰ ਜਾ ਕੇ ਉਹ ਖੂਨ ਦੀ ਨਸ ਵੱਡੀ ਸੀ ਤੇ ਉੱਥੇ ਖੂਨ ਦਾ ਕਲੌਟ ਸਿੱਧਾ ਉਹ ਸੰਭਾਰ ਉਹਸ ਪਹਿਲਾਂ ਹੀ ਜਦੋਂ ਆਇਆ ਉਸ ਟਾਈਮ ਤੋਂ ਦੀ ਹਾਲਤ ਬਹੁਤ ਸੀਰੀਅਸ ਸੀਗੀ ਤੋਂ ਬਿਨਾਂ ਟਾਈਮ ਗਵਾਇਆ ਸੀ ਉਸ ਤੋਂ ਪਹਿਲੇ ਉਹਦਾ ਆਪਰੇਸ਼ਨ ਕੀਤਾ ਆਪਣੇ ਵੱਲੋਂ ਆਪਾਂ ਪੂਰੀ ਕੋਸ਼ਿਸ਼ ਕੀਤੀ ਪਰ ਅੱਗੇ ਰੱਬ ਦੀ ਮਰਜ਼ੀ ਹੈਗੀ ਉਹ ਵਿਚਾਰਾ ਨਹੀਂ ਬਚ ਪਾਇਆ ਉਹਨਾਂ ਪਰਿਵਾਰ ਵਾਲੇ ਇਹ ਅਰੋੜ ਰਗਾ ਰਹੇ ਆ ਕਿ ਡਾਕਟਰ ਸਾਹਿਬ ਦੀ ਅਣਗਹਿਲੀ ਕਰਕੇ ਸਾਡੇ ਜਿਹੜਾ ਪੇਛੇ ਦੀ ਡੈਥ ਹੋਈ ਆ ਤੇ ਇੱਕ ਉਹਨਾਂ ਨੇ ਕੋਈ ਖੋਪੜੀ ਦਾ ਕੋਈ ਪੀਜਾ ਦੁਕਾਨ ਦੇ ਵੀ ਇਹ ਵਿੱਚੋਂ ਕੱਢਿਆ ਸੀ ਜਾਂ ਇਹ ਵਿੱਚ ਪਾਇ ਨਹੀਂ ਗਿਆ ਉਹਦੇ ਕਰਕੇ ਡੈਥ ਹੋਈ ਆ ਇੱਕ ਵਾਰ ਥੋੜਾ ਜਿਹਾ ਜਿਸ ਹਰ ਚੀਜ਼ ਦਾ ਡਾਕਟਰ ਤੋਂ ਇਲਾਵਾ ਲੋਕਾਂ ਨੂੰ ਪਤਾ ਹੋਵੇ ਵੀ ਕਿੱਦਾਂ ਆਪਰੇਸ਼ਨ ਕਰਨਾ ਤੇ ਸਾਰੇ ਡਾਕਟਰ ਇਹ ਨਾ ਮੰਨ ਜਾਣਗੇ। ਹੈ ਨਾ ਜਦੋਂ ਆਪਰੇਸ਼ਨ ਕਰਨਾ ਹੁੰਦਾ ਹੈ ਤਾਂ ਇਹ ਸਾਡੀ ਹੱਡੀ ਹੈ। ਹੱਡੀ ਦੇ ਨੀਚੇ ਬ੍ਰੇਨ ਹੈ। ਬ੍ਰੇਨ ਦੇ ਵਿੱਚ ਖੂਨ ਹੈ। ਜੇ ਹੱਡੀ ਹੀ ਨਹੀਂ ਕੱਢਾਂਗੇ ਦੂਸਤ ਤੱਕ ਪਹੁੰਚਾਂਗੇ ਕਿੱਦਾਂ? ਹੈ ਨਾ ਲੋਕ ਜਿਸ ਤਰ੍ਹਾਂ ਉਹ ਗੱਲਾਂ ਕਰਦੇ ਹੈ ਕਿ ਅੱਦਾ ਨਹੀਂ ਹੁੰਦਾ ਹੈਗਾ। ਜਦੋਂ ਆਪ ਪੜਾਈ ਕਰਾਂਗੇ, ਕੁਝ ਦੇਖਾਂਗੇ ਫੇਰ ਹੀ ਪਤਾ ਚੱਲਦਾ ਹੈਗਾ ਕਿ ਆਪਰੇਸ਼ਨ ਕਿੱਦਾਂ ਕੀਤਾ ਜਾਂਦਾ ਹੈਗਾ। ਹੱਡੀ ਨੂੰ ਕੱਢਾਂਗੇ ਨਹੀਂ ਤਾਂ ਕਿ ਆਪਰੇਸ਼ਨ ਕਿੱਦਾਂ ਕਰਨ ਜਾਣਾ ਹੈ। ਹੈ ਨਾ ਜਦੋਂ ਅੰਦਰ ਖੂਨ ਪੈਂਦਾ ਹੈ ਦਿਮਾਗ 'ਚ ਪ੍ਰੈਸ਼ਰ ਬਹੁਤ ਵੱਜ ਦਿਮਾਗ ਇਦਾਂ ਹੁੰਦਾ ਜਿਦਾ ਪੈਰਾਸ਼ਟ ਕੁੱਕਰ ਹੁੰਦਾ ਹੁਣ ਜਦੋਂ ਚਮੜੀ ਦੇ ਥੱਲੇ ਬਲੀਡਿੰਗ ਹੋਏਗੀ ਚਮੜੀ ਕੀ ਕਰਦੀ ਚਮੜੀ ਫੈਲ ਜਾਂਦੀ ਹੈ ਹੁਣ ਜੇ ਹੱਡੀ ਦੇ ਥੱਲੇ ਖੂਨ ਹੈਗਾ ਹੱਡੀ ਥੋੜਨਾ ਫੈਲੇਗੀ ਤਾਂ ਹੱਡੀ ਨੂੰ ਹਟਾਉਣਾ ਪੈਂਦਾ ਤਾਂ ਕਿ ਅੰਦਰ ਪ੍ਰੈਸ਼ਰ ਘੱਟ ਕੀਤਾ ਜਾਵੇ ਠੀਕ ਹੈ ਤੋ ਇਸ ਕਰਕੇ ਹੱਡੀ ਕੱਢਣੀ ਜ਼ਰੂਰੀ ਹੁੰਦੀ ਹੈ ठीक है मेरा ना बिना गल कीते जाके कुछ भी बोला लग लगोगे तो नहीं हुंदा हैगा आके मेरा ना गल करो मेनू पूछो होया की सी की ऑपरेशन कीता के फिर ही पता चलेगा जेडी फिर जेडो हाडियां बाहर काढदे आपा जेडो बॉडी च मेरे के ज लोड़ी पे तो पेशेंट ठीक हो जांदा है 3-4 महीने बाद पाई दी हां जो लोड़ी टाउन लगे से के सद को लगे मेरा सारा एक डॉक्टर वलो ਦਵਾਈਆਂ ਮਕਾਈਆਂ ਗਈਆਂ ਔਰ ਉਹਨਾਂ ਨੂੰ ਕਿਹਾ ਗਿਆ ਕਿ 72 ਘੰਟੇ ਤੱਕ ਇਹਨੂੰ ਤੁਹਾਡੇ ਮਰੀਜ਼ ਨੂੰ ਹੋਸ਼ ਆ ਗਏ ਜਦ ਕਿ ਉਹਦੀ ਲਹਿਤ ਹੋ ਚੁੱਕੀ ਨਹੀਂ ਇਦਾਂ ਤਾਂ ਕਿਸੇ ਨੇ ਨਹੀਂ ਕਿਹਾ ਮੇਰੇ ਨਾਲ ਉਹਨਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਹੋਈ ਮੈਨੂੰ ਨਹੀਂ ਪਤਾ ਕਿਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਰੋਣਾ ਪਾਇਆ ਫਿਰ ਸਾਨੂੰ ਜਿਹੜਾ ਹੈ ਮਰੀਜ਼ ਜਲਦੀ ਤੋਂ ਜਲਦੀ ਫੌਗ ਦਿੰਦਾ ਔਰ ਸਾਡੇ ਜਿਹੜੇ ਸਾਈਨ ਕਰਵਾਉਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਸਾਈਨ ਕਰਦੇ ਹੋ ਤੁਹਾਡੇ ਮਰੀਜ਼ ਦੀ ਲਹਿਤ ਹੋ ਚੁੱਕੀ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਫਿਰ ਇਹ ਜਿਹੜੇ આરોਪ ਲਗਾਏ ਗਏ ਇਹ ਮੈਨੂੰ ਤੁਸੀਂ ਆ ਜਾ ਕੇ ਦੱਸ ਰਹੇ ਹੋ ਕਿ ਕੁਛ ਅਜੀਬ ਗੱਲ ਹੈ ਪੇਸ਼ੈਂਟ ਦੇ ਅਟੈਂਡੈਂਟ ਤਾਂ ਮਿਲੇ ਵੀ ਨਹੀਂ ਉਸਦੇ ਮੈਨੂੰ ਆ ਕੇ